ਲਿਖਿਆ ਆ, ਜਬੂਰ ਚੁਰਾਸੀ ਬਾਬ ਉਹਦੀ ਦਸ ਆਇਤ ਲਿਖਿਆ, ਤੇਰੀ ਦਰਗਾਹ ਵਿੱਚ ਤਾਂ ਇੱਕ ਦਿਨ ਹਜ਼ਾਰ ਦਿਨਾਂ ਨਾਲੋਂ ਚੰਗਾ ਹੈ। ਮੈਂ ਪਰਮੇਸ਼ਵਰ ਦੇ ਭਵਨ ਦਾ ਰਾਖਾ ਬਣਨਾ ਦੁਸ਼ਟਾਂ ਦੇ ਤੰਬੂਆਂ ਵਿੱਚ ਵਸਣ ਨਾਲੋਂ ਪਸੰਦ ਕਰਦਾ ਹਾਂ। ਹਾਲੇਲੂਇਆ।
ਹਾਲੇਲੂਇਆ।
ਦਾਊਦ ਕਹਿ ਰਿਹਾ, ਖੁਦਾ ਦਾਸ ਦਾਊਦ ਕਹਿ ਰਿਹਾ ਕਹਿੰਦੇ ਤੇਰੀ ਦਰਗਾਹ ਵਿੱਚ ਤਾਂ ਇੱਕ ਦਿਨ ਉਹਨਾਂ ਹਜ਼ਾਰਾਂ ਦਿਨਾਂ ਨਾਲੋਂ ਚੰਗਾ ਹੈ ਜਿਹੜਾ ਮੈਂ ਵਿਅਰਥ ਬਤੀਤ ਕਰ ਲਏ ਨੇ। ਹਾਲੇਲੂਇਆ।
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 ਕਹਿੰਦਾ ਹਜ਼ਾਰ ਦਿਨ ਵੀ ਜਿਹੜੇ ਤੇਰੇ ਹਜ਼ੂਰ ਤੋਂ ਮੈਂ ਬਿਨਾਂ ਗੁਜ਼ਾਰੇ ਸੀ ਉਹ ਵਿਅਰਥ ਸੀ, ਤੇ ਤੇਰਾ ਇੱਕ ਦਿਨ ਜਿਹੜਾ ਹਜ਼ੂਰੀ ਵਿੱਚ ਉਹ ਹਜ਼ਾਰਾਂ ਦਿਨਾਂ ਤੇ ਤੋਂ ਚੰਗਾ ਹੈ।
ਚੰਗਾ।
Hallelujah.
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 ਕਹਿੰਦਾ ਤੇਰੀ ਤੇਰੇ ਭਵਨ ਦਾ ਰਾਖਾ ਬਣਨਾ ਮੈਂ ਦੁਸ਼ਟਾਂ ਦੇ ਤੰਬੂਆਂ ਵਿੱਚ ਵਸਣ ਨਾਲੋਂ ਜ਼ਿਆਦਾ ਪਸੰਦ ਕਰਦਾ। ਹਾਲੇਲੂਇਆ।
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 ਕਹਿੰਦਾ ਮੈਂ ਤੇਰੇ ਤੇਰੇ ਘਰ ਦਾ ਰਾਖਾ ਹੀ ਬਣ ਜਾ, ਤੇਰੇ ਭਵਨ ਦਾ ਮੈਂ ਰਾਖਾ ਹੀ ਬਣ ਜਾ, ਇਹਦੇ ਨਾਲੋਂ ਕੀ ਇਹ ਕਿ ਮੈਂ ਦੁਸ਼ਟਾਂ ਦੇ ਤੰਬੂਆਂ ਵਿੱਚ ਜਾ ਕੇ ਵਸਾਂ, ਦੁਸ਼ਟ ਲੋਕਾਂ ਦੇ ਵਿੱਚ ਜਾ ਕੇ ਵਸਾਂ, ਇਹ ਨਾਲੋਂ ਤੇਰੇ ਭਵਨ ਦਾ ਮੈਂ ਰਾਖਾ ਬਣ ਜਾ। ਦਾਸ ਨਾ ਬਣਾ, ਦਾਸ ਨਾ ਬਣਾ, ਕੋਈ ਵੱਡਾ ਅਹੁਦਾ ਨਹੀਂ, ਮੈਂ ਤੇਰੇ ਘਰ ਦਾ, ਤੇਰੇ ਘਰ ਦਾ, ਤੇਰੀ ਦਰਗਾਹ ਦਾ ਰਾਖਾ ਹੀ ਬਣ ਜਾ। ਹਾਲੇਲੂਇਆ।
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 ਕਈ ਲੋਕ ਦੁਸ਼ਟਾਂ ਦੇ ਕੋਲ ਜਾਣਾ ਬੜਾ ਪਸੰਦ ਕਰਦੇ ਆ। ਯਾਰ ਵੀ ਉਹਨਾਂ ਚਾਹੀਦੇ ਨੇ ਦੁਸ਼ਟ ਲੋਕ ਜਿਹੜੇ ਹਰ ਟਾਈਮ ਬੁਰਾਈ, ਹਰ ਟਾਈਮ ਗਾਲਾਂ, ਹਰ ਟਾਈਮ ਬੁਰਾ ਸੋਚਣ ਵਾਲੇ, ਉਹਨਾਂ ਯਾਰ ਦੋਸਤ ਵੀ ਉਹੋ ਜਿਹੇ ਚੰਗੇ ਲੱਗਦੇ ਆ। ਪਰ ਜਿਹੜੇ ਲੋਕ ਖੁਦਾ ਦੇ ਵਿੱਚ ਨੇ, ਜਿਹੜੇ ਖੁਦਾ ਲੋਕ ਉਹ 'ਤੇ ਵਿਸ਼ਵਾਸ ਕਰਦੇ ਲੋਕ, ਜਿਹੜੇ ਲੋਕ ਉਹਦੇ ਧਰਮੀ ਨੇ, ਜਿਹੜੇ ਵਿਸ਼ਵਾਸ ਕਰਦੇ ਪਰਮੇਸ਼ਰ 'ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਯਾਰ ਵੀ ਉਹਨਾਂ ਦੇ ਚੁਣੇ ਹੁੰਦੇ ਨੇ। Hallelujah.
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 ਇਸ ਲਈ ਕੋਈ ਕਹਿੰਦਾ ਮੈਂ ਤੇਰੇ ਘਰ ਦਾ ਰਾਖਾ ਬਣ ਜਾ ਤੇ ਦੁਸ਼ਟਾਂ ਕੋਲ ਮੈਂ ਬਹਿਣਾ ਪਸੰਦ ਨਹੀਂ ਕਰਦਾ, ਦੁਸ਼ਟਾਂ ਦੇ ਘਰਾਂ 'ਚ ਵਸਣਾ ਮੈਂ ਪਸੰਦ ਨਹੀਂ ਕਰਦਾ, ਤੇਰੇ ਘਰ ਦਾ ਮੈਂ ਰਾਖਾ ਹੀ ਬਣ ਜਾ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਤੇਰੀ ਹਜ਼ੂਰੀ ਇਹੋ ਜਿਹੀ ਆ ਜਿਹੜੀ ਹਜ਼ਾਰ ਦਿਨਾਂ ਤੇ ਵੀ, ਜਿਹੜੀ ਦੁ- ਜ਼ਿੰਦਗੀ ਮੈਂ ਹਜ਼ਾਰ ਦਿਨ ਬਤੀਤ ਕਰ ਲਏ ਨੇ, ਉਹਨਾਂ ਹਜ਼ਾਰਾਂ ਦਿਨਾਂ ਨੂੰ ਤੇਰੇ ਇੱਕ ਦਿਨ ਜਿਹੜਾ ਤੇਰੀ ਹਜ਼ੂਰੀ 'ਚ ਬਿਤਾ ਲਿਆ ਵਾ, ਉਹ ਦਿਨ ਚੰਗਾ ਆ। Hallelujah.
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 ਕਈਆਂ ਨੂੰ ਮਹਿਫਲਾਂ ਜ਼ਿਆਦੀਆਂ ਪਸੰਦ ਹੁੰਦੀਆਂ, ਮਹਿਫਲਾਂ ਜ਼ਿਆਦੀਆਂ ਪਸੰਦ ਹੁੰਦੀਆਂ, ਯਾਰਾਂ ਦੀਆਂ ਮਹਿਫਲਾਂ ਉਹ ਪਸੰਦ ਨੇ, ਠੀਕ, ਗਲੀਆਂ ਕਚਹਿਰੀਆਂ 'ਚ ਖਲੋਣਾ, ਚੌਂਕਾਂ ਵਿੱਚ ਖਲੋਣਾ ਉਹ ਪਸੰਦ ਆ, ਲੇਕਿਨ ਖੁਦਾ ਦੇ ਹਜ਼ੂਰ ਗੋਡੇ ਨਵਾ ਕੇ ਦੁਆ ਕਰਨੀ ਪਸੰਦ ਨਹੀਂ ਹੈ। ਪਰ ਦਾਊਦ ਕਹਿ ਰਿਹਾ, ਦਾਊਦ ਪਾਤਸ਼ਾਹ, ਰਾਜਾ ਦਾਊਦ, ਇਸਰਾਇਲ ਦਾ ਰਾਜਾ ਸੀ ਦਾਊਦ, ਉਹ ਕਹਿ ਰਿਹਾ ਤੇਰੇ ਘਰ ਦਾ ਮੈਂ ਰਾਖਾ ਹੀ ਬਣ ਜਾ, ਇਹ ਬੜੀ ਵੱਡੀ ਗੱਲ ਆ। ਤੇ ਦੁਸ਼ਟਾਂ ਤੰਬੂਆਂ ਵਿੱਚ ਮੈਂ ਖਲੋਣਾ ਪਸੰਦ ਨਹੀਂ ਕਰਦਾ, ਮੈਂ ਰਹਿਣਾ ਪਸੰਦ ਨਹੀਂ ਕਰਦਾ। ਕਹਿੰਦਾ ਤੇਰੀ ਦਰਗਾਹ ਵਿੱਚ ਤਾਂ ਤੇਰੀ ਦਰਗਾਹ ਵਿੱਚ ਇੱਕ ਦਿਨ ਹਜ਼ਾਰ ਦਿਨਾਂ ਨਾਲੋਂ ਵੀ ਚੰਗਾ ਹੈ।
ਚੰਗਾ ਹੈ।
Hallelujah.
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 ਜਦੋਂ ਸਾਨੂੰ ਖੁਦਾ ਦੇ ਹਜ਼ੂਰੀ ਨਾਲ ਪਿਆਰ ਹੋ ਜਾਏਗਾ, ਖੁਦਾ ਦੀ ਹਜ਼ੂਰੀ ਨਾਲ ਪਿਆਰ ਹੋ ਜਾਏਗਾ, ਖੁਦਾ ਦੀ ਹਜ਼ੂਰੀ ਨਾਲ ਸਾਡਾ ਲਗਾਓ ਹੋ ਜਾਏਗਾ। ਜਦੋਂ ਖੁਦਾ ਦੇ ਹਜ਼ੂਰ ਨਾਲ ਸਾਡਾ ਲਗਾਓ ਹੋਏਗਾ, ਖੁਦਾ ਦੇ ਦਰਗਾਹ ਨਾਲ ਸਾਡੇ, ਦਰਗਾਹ ਦਾ ਮਤਲਬ ਕਿ ਖੁਦਾ ਦੇ ਚਰਚ, ਚਰਚ ਲਾ ਲਓ, ਭਵਨ ਲਾ ਲਓ, ਮੰਦਰ ਲਾ ਲਓ, ਖੁਦਾ ਦਾ ਮੰਦਰ ਲਾ ਲਓ, ਖੁਦਾ ਦਾ ਭਵਨ ਲਾ ਲਓ, ਜਿੱਥੇ ਖੁਦਾ ਦੀ ਸੰਗਤ ਹੁੰਦੀ ਹੈ, ਜਿੱਥੇ ਸੱਚੇ ਲੋਕ ਰਹਿੰਦੇ ਨੇ, ਸੱਚੇ ਲੋਕ ਵੱਸਦੇ ਨੇ, ਸੱਚੇ ਲੋਕ ਬਹਿ ਕੇ ਇਬਾਦਤ ਕਰਦੇ ਨੇ। ਉਹਨਾਂ ਹਜ਼ੂਰੀਆਂ ਵਿੱਚ ਬਹਿ ਕੇ ਜਦੋਂ ਇਬਾਦਤ ਕਰਨੀ ਪਸੰਦ ਹੋਏਗੀ ਸਾਨੂੰ, ਉਦੋਂ ਖੁਦਾ ਸਾਡੇ ਬੰਧਨ ਤੋੜੇਗਾ।
ਤੋੜ ਦੇਗਾ।
Hallelujah.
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 ਕਹਿੰਦਾ ਮਖੌਲੀਏ ਹੀ ਹਵਾ ਨੂੰ ਪਸੰਦ ਨਹੀਂ ਆ। ਹਾਲੇਲੂਇਆ।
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 ਕਈ ਨੂੰ ਖੁਦਾ ਦੀ ਹਜ਼ੂਰੀ ਨਹੀਂ ਪਸੰਦ, ਬਾਕੀ ਸਾਰੇ ਦਿਨ ਪਸੰਦ ਨੇ। ਬਾਕੀ ਛੇ ਦੇ ਛੇ ਦਿਨ ਬੜੇ ਪਸੰਦ ਨੇ, ਬੜੇ ਪਸੰਦ ਨੇ। ਸ਼ਾਮ ਦੀਆਂ ਮਹਿਫਲਾਂ ਬੜੀਆਂ ਪਸੰਦ ਨੇ। ਬਾਕੀ ਸਭ ਕੁਝ ਪਸੰਦ ਆ, ਲੇਕਿਨ ਹਜ਼ੂਰੀ ਪਸੰਦ ਨਹੀਂ ਆਉਂਦੀ। ਤੇ ਵਿਖਾਵੇ ਦੀਆਂ ਭਗਤੀਆਂ ਵਾਧੂ ਆ ਕਿ ਅਸੀਂ ਕੀ ਆ ਭਗਤੀ।
ਭਗਤੀ।
ਕਹਿੰਦਾ ਖਬਰਦਾਰ ਤੁਹਾਡੀ ਧਰਮ ਦੇ ਕੰਮ ਮਨੁੱਖਾਂ ਨੂੰ ਵਿਖਾਉਣ ਲਈ ਨਾ ਹੋਣ, ਨਹੀਂ ਤੁਹਾਡਾ ਉਹ ਸਵਰਗੀ ਪਿਤਾ ਕੋਲ ਤੁਹਾਡਾ ਕੋਈ ਫਲ ਨਹੀਂ ਹੈ।
ਨਾ ਨਹੀਂ
ਹਾਲੇਲੂਇਆ।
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 ਜੋ ਸੱਚੇ ਦਿਲੋਂ ਸਾਡਾ ਪਿਆਰ ਖੁਦਾ ਦੇ ਹਜ਼ੂਰ ਨਾਲ ਹੋ ਜਾਏਗਾ, ਖੁਦਾ ਦੀ ਅਧੀਨਗੀ ਨਾਲ ਹੋ ਜਾਏਗਾ, ਖੁਦਾ ਦੀ ਸੰਗਤ ਨਾਲ ਹੋ ਜਾਏਗਾ, ਤੇ ਫਿਰ ਖੁਦਾ ਦੇ ਹਜ਼ੂਰ, ਖੁਦਾ ਦੇ ਸਵਰਗੋਂ ਸਾਡਾ ਫਲ ਆਏਗਾ। Hallelujah.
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 ਉਹ ਮੈਂ ਜ਼ਿਆਦਾ ਨਹੀਂ ਕਰਨਾ। ਖੁਦਾ ਦੇ ਕਲਾਮ 'ਚ ਲਿਖਿਆ ਆ, ਤੇਰੀ ਦਰਗਾਹ ਵਿੱਚ ਤਾਂ ਇੱਕ ਦਿਨ ਹਜ਼ਾਰ ਦਿਨਾਂ ਨਾਲੋਂ ਚੰਗਾ ਆ। ਇੱਕ ਦਿਨ ਜਿਹੜਾ ਤੇਰੀ ਹਜ਼ੂਰ ਵਿੱਚ ਉਹ ਹਜ਼ਾਰ ਦਿਨਾਂ ਨਾਲੋਂ ਚੰਗਾ ਆ। ਕਹਿੰਦਾ ਮੈਂ ਪਰਮੇਸ਼ਵਰ ਦੇ ਭਵਨ ਦਾ ਰਾਖਾ ਬਣਨਾ, ਰਾਖਾ ਬਣਨਾ ਦੁਸ਼ਟਾਂ ਦੇ ਤੰਬੂਆਂ ਵਿੱਚ ਵਸਣ ਨਾਲੋਂ ਜ਼ਿਆਦਾ ਪਸੰਦ
ਕਰਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਤੇ ਇੱਥੇ ਵਿਸ਼ਵਾਸੀਆਂ ਨੂੰ ਦੁਸ਼ਟ ਜ਼ਿਆਦਾ ਪਸੰਦ ਨੇ। ਉਹਨਾਂ ਨੂੰ ਵਿਸ਼ਵਾਸੀ ਭੈਣ ਭਰਾ ਨਹੀਂ ਪਸੰਦ, ਉਹਨਾਂ ਨੂੰ ਵਾ- ਵਿਸ਼ਵਾਸੀ ਸੰਗਤ ਉਹ ਨਹੀਂ ਪਸੰਦ, ਵਿਸ਼ਵਾਸੀ ਲੋਕ ਨਹੀਂ ਪਸੰਦ। ਉਹਨਾਂ ਦੇ ਗੂੜੀਆਂ ਯਾਰੀਆਂ ਉਹਨਾਂ ਦੁਸ਼ਟ ਲੋਕਾਂ ਨੇ ਨਾਲ ਨਾਲ ਹਰ ਟਾਈਮ ਜਿਹਨਾਂ ਨੇ ਬੁਰਾ ਹੀ ਸੋਚਣਾ ਆ ਤੇ ਬੁਰਾ ਹੀ ਬੀਜਣਾ ਤੇ ਬੁਰਾ ਹੀ ਕਰਨਾ ਹੈ ਸਾਰਾ ਕੁਝ। ਤੇ ਖੁਦਾ ਦਾ ਕਲਾਮ, ਬੁਰਾ ਬੀਜਾਂਗੇ ਤੇ ਬੁਰਾ ਹੀ ਵੱਢਾਂਗੇ, ਚੰਗਾ ਬੀਜਾਂਗੇ ਚੰਗਾ ਵੱਢਾਂਗੇ। ਹਾਲੇਲੂਇਆ।
ਹਾਲੇਲੂਇਆ।
ਚੰਗਾ ਬੀਜਾਂਗੇ ਤੇ ਚੰਗਾ ਵੱਢਾਂਗੇ।
ਵੱਢਾਂਗੇ।
ਹਾਲੇਲੂਇਆ।
ਹਾਲੇਲੂਇਆ।
ਸਮਝ ਲੱਗ ਰਹੀ?
ਹਾਂਜੀ।
ਜੇ ਕਣਕ ਬੀਜਾਂਗੇ, ਕਣਕ ਦਾ ਬੀਜ ਬੀਜਾਂਗੇ ਤੇ ਸਿੱਟੇ ਆਉਣੇ ਤੇ ਉਹ ਚੋਂ ਕਣਕ ਹੀ ਨਿਕਲਣੀ ਹੈ।
ਪਾਪ ਬੀਜਾਂਗੇ ਤੇ ਪਾਪ ਨੂੰ ਹੀ ਫਿਰ ਵੱਢਾਂਗੇ।
ਵੱਢਾਂਗੇ।
ਪਾਪ ਦੀ ਕਮਾਈ ਕਰਾਂਗੇ ਤੇ ਪਾਪ ਹੀ ਵੱਢਾਂਗੇ। ਹਾਲੇਲੂਇਆ।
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 ਖੁਦਾ ਦੀ ਦਰਗਾਹ, ਕਹਿੰਦਾ ਤੇਰੀ ਦਰਗਾਹ ਤੇ ਦਰਗਾਹ ਵਿੱਚ ਤਾਂ ਇੱਕ ਦਿਨ ਹਜ਼ਾਰ ਨਾਲੋਂ ਚੰਗਾ ਹੈ।
ਚੰਗਾ ਹੈ।
ਜਿੱਦਣ ਖੁਦਾ ਦੇ ਹਜ਼ੂਰ ਇੱਕ ਬੰਦਾ ਮੁੜ ਕੇ ਆ ਜਾਏਗਾ, ਪਾਪ ਚੋਂ ਮੁੜ ਕੇ ਖੁਦਾ ਦੇ ਹਜ਼ੂਰ ਆ ਜਾਏਗਾ, ਸਮਝ ਲਓ ਉਹ ਦਿਨ ਉਹਦੀ ਬਰਕਤ ਦਾ ਕਾਰਨ ਹੋ ਜਾਏਗਾ। ਹਾਲੇਲੂਇਆ।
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 ਇੱਕ ਦਿਨ ਜਿੱਦਣ ਇੱਕ ਬੰਦਾ, ਇੱਕ ਭਾਈ, ਇੱਕ ਭੈਣ ਖੁਦਾ ਦੇ ਹਜ਼ੂਰ ਮੁੜ ਕੇ ਵਾਪਸ ਆ ਜਾਵੇ, ਉਦਣ ਹੀ ਉਹਦੀ ਬਰਕਤ ਦਾ ਦਿਨ ਹੈ।
ਕਾਰਨ
ਹਾਲੇਲੂਇਆ।
ਹਾਲੇਲੂਇਆ।
ਖੁਦਾ ਉਹ ਹਜ਼ਾਰ ਦਿਨ ਜਿਹੜੇ ਬਤੀਤ ਕੀਤੇ ਨੇ, ਖੁਦਾ ਉਹਨਾਂ ਦਿਨਾਂ ਨੂੰ ਭੁੱਲ ਜਾਏਗਾ। ਤੇ ਜਿੱਦਣ ਖੁਦਾ ਦੇ ਹਜ਼ੂਰ ਆ ਕੇ ਗੋਡੇ ਨਵਾਵਾਂਗੇ, ਦਰਗਾਹ ਕੇ ਗੋਡੇ ਨਵਾਵਾਂਗੇ, ਸ਼ਾਮ ਨੂੰ ਦੁਆ ਚ ਉਹਦੇ ਗੋਡੇ ਨਵਾਵਾਂਗੇ, ਖੁਦਾ ਦੇ ਹਜ਼ੂਰ ਦੁਆ ਹੁੰਦੀ ਉਹ ਚ ਗੋਡੇ ਨਵਾਵਾਂਗੇ, ਤੇ ਖੁਦਾ ਉਹ ਸਾਰੇ ਪਾਪ ਸਾਡੇ ਮਾਫ ਕਰੇਗਾ।
ਕਰ
ਹਾਲੇਲੂਇਆ।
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 ਜੇ ਦੁਸ਼ਟਾਂ ਨੂੰ ਛੱਡ ਕੇ ਖੁਦਾ ਦੇ ਵੱਲ ਮੁੜ ਆਵਾਂਗੇ, ਖੁਦਾ ਦੇ ਭਵਨ ਨਾਲ ਪਿਆਰ ਹੋ ਜਾਏਗਾ, ਖੁਦਾ ਦੀ ਸੰਗਤ ਨਾਲ ਪਿਆਰ ਹੋ ਜਾਏਗਾ, ਖੁਦਾ ਨਾਲ ਪਿਆਰ ਹੋ ਜਾਏਗਾ, ਤੇ ਖੁਦਾ ਸਾਡੇ ਸਾਡੀਆਂ ਗਲਤੀਆਂ ਗੁਨਾਹਾਂ ਨੂੰ ਮਾਫ ਕਰੇਗਾ।
ਕਰ ਦੇਵੇਗਾ।
ਖੁਦਾ ਸਾਰੇ ਸਾਰੇ ਬੰਧਨ ਸ਼ਰਾਪ ਸਾਡੇ ਤੋਂ ਤੋੜ ਦੇਗਾ। Hallelujah.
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 ਜਿੰਨਾ ਚਿਰ ਆਪਣੇ ਨਾਲ ਪਿਆਰ ਹੈ ਨਾ, ਉਂਝ ਜੇਕਰ ਜਦੋਂ ਖੁਦਾ ਨਾਲ ਪਿਆਰ ਹੋ ਜਾਏਗਾ, ਖੁਦਾ ਦੇ ਹਜ਼ੂਰ ਨਾਲ ਪਿਆਰ ਹੋ ਜਾਏਗਾ, ਖੁਦਾ ਦੇ ਭਵਨ ਨਾਲ ਪਿਆਰ ਹੋ ਜਾਏਗਾ। ਇਸ ਲਈ ਉਹ ਕਹਿੰਦਾ ਦੂਸਰੇ ਤੰਬੂਆਂ ਵਿੱਚ ਵਸਣ ਨਾਲੋਂ ਖੁਦਾ ਦੇ ਭਵਨ ਦਾ ਰਾਖਾ ਬਣਨਾ ਜ਼ਿਆਦਾ ਚੰਗਾ ਆ। Hallelujah.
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 ਇਸ ਚੀਜ਼ੋ ਜਿੱਦਣ ਅਸੀਂ ਮੁੜਾਂਗੇ, ਉਦਣ ਹੀ ਬਰਕਤ ਹੈ। ਖੁਦਾ ਦੇ ਕਲਾਮ ਤਾਂ ਇਹ ਲਿਖਿਆ, ਕਹਿੰਦਾ ਤੋਬਾ ਕਰੋ ਤੇ ਮੁੜੋ ਤਾਂ ਕਿ ਸਵਰਗ ਦੇ ਵਿੱਚ ਸੁੱਖ ਦੇ ਦਿਨ ਆਉਣ। ਹਾਲੇਲੂਇਆ।
ਹਾਲੇਲੂਇਆ।
ਤੋਬਾ ਕਰੋ, ਮੁੜੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ ਤੇ ਸਵਰਗ ਵਿੱਚ ਸੁੱਖ ਦੇ ਦਿਨ ਆਉਣ।
ਮਿਟਾਏ ਦਿਨ ਆਉਣ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਮੁੜੋ, ਪਾਪਾਂ ਤੋਂ ਮੁੜਨਾ ਪੈਣਾ। ਜਿੱਦਣ ਗੁਨਾਹ ਤੋਂ ਮੁੜਾਂਗੇ, ਉਦਣ ਖੁਦਾ ਬਰਕਤ ਦੇਵੇਗਾ, ਕਿਉਂਕਿ ਪਾਪ ਵੀ ਯਹੋਵਾ ਨੂੰ ਪਸੰਦ ਨਹੀਂ।
ਨਹੀਂ।
ਦੁਸ਼ਟ ਖੁਦਾ ਦੇ ਹਜ਼ੂਰ ਵਿੱਚ ਖੜੇ ਹੋ ਨਹੀਂ ਸਕਦੇ।
ਨਹੀਂ ਸਕਦੇ।
ਦੁਸ਼ਟ ਖੁਦਾ ਦੇ ਦਰਗਾਹੇ ਖੜੇ ਹੋ ਨਹੀਂ ਸਕਦੇ।
ਨਹੀਂ ਸਕਦੇ।
ਹਾਲੇਲੂਇਆ।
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 ਪਾਪ ਛੱਡਣੇ ਪੈਣੇ ਆ। ਸੇਵਾ ਕਰਨੀ ਆ, ਪਾਪ ਛੱਡਣੇ ਪੈਣੇ ਆ। ਆਰਾਧਕ ਬਣਨਾ ਆ, ਪਾਪ ਛੱਡਣੇ ਪੈਣੇ ਆ। ਵਰਸ਼ਿਪਰ ਬਣਨਾ ਆ, ਖੁਦਾ ਸਾਰੇ ਪਾਪ ਆਪਣੇ ਵਿੱਚੋਂ ਕੱਢਣੇ ਪੈਣੇ ਆ। ਹਾਲੇਲੂਇਆ।
ਹਾਲੇਲੂਇਆ।
ਦੁਸ਼ਟਾਂ ਦੀਆਂ ਮੰਡਲੀਆਂ ਛੱਡਣੀਆਂ ਪੈਣੀਆਂ ਆ। ਹਾਲੇਲੂਇਆ।
ਹਾਲੇਲੂਇਆ।
ਜੇ ਖੁਦਾ ਦੇ ਭਵਨ ਵਿੱਚ ਅਸੀਂ ਆਰਾਧਕ ਬਣਨਾ ਆ, ਗਵਈਏ ਬਣਨਾ ਆ, ਪ੍ਰਚਾਰਕ ਬਣਨਾ ਆ, ਤੇ ਫਿਰ ਸਾਰੇ ਪਾਪ ਛੱਡਣੇ ਪੈਣੇ।
ਪੈਣੇ।
Hallelujah.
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 ਜਦੋਂ ਖੁ- ਪਾਪ ਛੱਡ ਕੇ ਮੁੜਾਂਗੇ ਖੁਦਾ ਵੱਲ, ਤੇ ਖੁਦਾ ਉਧਰ ਹੀ ਸਾਡੀ ਬਰਕਤ ਉਡੇਲ ਦੇਗਾ। ਹਾਲੇਲੂਇਆ।
ਹਾਲੇਲੂਇਆ।
ਖੁਦਾ ਦੇ ਕਲਾਮ ਵਿੱਚ ਕਹਿੰਦਾ ਖੁਦਾ ਦਾ ਹੱਥ ਛੋਟਾ ਨਹੀਂ ਆ ਕਿ ਤੈਨੂੰ ਬਚਾਵੇ ਨਾ।
ਨਾ।
ਕਹਿੰਦਾ ਤੁਹਾਡੇ ਪਾਪਾਂ ਨੇ ਖੁਦਾ ਦਾ ਮੂੰਹ ਤੁਹਾਤੋਂ ਫੇਰ ਲਿਆ।
ਲਿਆ
ਤੇ ਜਦੋਂ ਪਾਪ ਛੱਡਾਂਗੇ ਤਾਂ ਖੁਦਾ ਦਾ ਮੂੰਹ ਸਾਡੇ ਵੱਲ ਮੁੜ ਆਵੇਗਾ। ਇਸ ਲਈ ਖੁਦਾ ਕਲਾਮ, ਖੁਦਾ ਵੱਲ ਮੁੜੋ ਤਾਂ ਤੁਹਾਡੇ ਵੱਲ
ਮੁੜੇਗਾ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਦਾਊਦ ਕਹਿ ਰਿਹਾ ਆ ਕਿ ਨਹੀਂ, ਤੇਰੇ ਤੇਰੀ ਦਰਗਾਹ ਵਿੱਚ ਇੱਕ ਦਿਨ ਹਜ਼ਾਰ ਦਿਨਾਂ ਨਾਲੋਂ ਚੰਗਾ ਹੈ। ਹਾਲੇਲੂਇਆ।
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 ਕਹਿੰਦਾ ਮੈਂ ਪਰਮੇਸ਼ਵਰ ਦੇ ਭਵਨ ਦਾ ਰਾਖਾ ਬਣਨਾ ਪਸੰਦ ਕਰਦਾ ਹਾਂ, ਦੁਸ਼ਟਾਂ ਦੇ ਤੰਬੂ ਵਿੱਚ ਵਸਣਾ ਪਸੰਦ
ਪਸੰਦ ਕਰ ਨਹੀਂ ਕਰਦਾ।
ਹਾਲੇਲੂਇਆ।
ਹਾਲੇਲੂਇਆ।
ਪਾਪ ਛੱਡਾਂਗੇ ਤੇ ਖੁਦਾ ਬਰਕਤ ਦੇਵੇਗਾ।
ਦੇਵੇਗਾ।
ਇਹ ਵਾਅਦਾ ਹੈ ਖੁਦਾ ਦਾ, ਖੁਦਾ ਬਰਕਤ ਹੈ। ਖੁਦਾ ਕਲਾਮ ਲਿਖਿਆ, ਮੈਂ ਤੁਹਾਨੂੰ ਸਹੀ ਠਹਿਰਾਵਾਂਗਾ, ਪੂਛ ਨਹੀਂ ਠਹਿਰਾਵਾਂਗਾ। ਜਿਹੜੇ ਖੁਦਾ ਤੇ ਵਿਸ਼ਵਾਸ ਕਰਦੇ, ਖੁਦਾ ਦੇ ਵਿੱਚ ਚੱਲਦੇ ਨੇ, ਖੁਦਾ ਦੇ ਕਲਾਮ ਦੇ ਜ਼ਬੂਰਾਂ ਵਿੱਚ ਜਿਹੜੇ ਖੁਦਾ ਨੂੰ ਤੱਕਦੇ ਨੇ, ਉਹ ਕਦੇ ਵੀ ਸ਼ਰਮਿੰਦੇ ਨਹੀਂ ਹੁੰਦੇ।
ਨਹੀਂ ਹੋਣਗੇ।
ਹਾਲੇਲੂਇਆ।
ਹਾਲੇਲੂਇਆ।
ਖੁਦਾ ਸ਼ਰਮਿੰਦਾ ਹੋਣ ਹਾਲੇਲੂਇਆ।
ਨਹੀਂ ਦਿੰਦਾ। ਹਾਲੇਲੂਇਆ।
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 ਖੁਦਾ ਸਾਨੂੰ ਬਰਕਤ ਦੇਵੇ, ਇਸ ਕਲਾਮ ਦੁਆਰਾ ਬਰਕਤ ਦੇ, ਖੁਦਾ ਕਲੀਸਿਆ ਨੂੰ ਬਰਕਤ ਦੇਵੇ, ਖੁਦਾ ਭਵਨ ਨੂੰ ਬਰਕਤ ਦੇ। ਜਿਹੜੇ ਕਲਾਮ ਨੂੰ ਸੁਣਦੇ ਪਏ ਆ, ਸੁਣਨ ਖੁਦਾ ਉਹਨਾਂ ਨੂੰ ਖੁਦਾ ਬਰਕਤ ਦੇਵੇ। ਖੁਦਾ ਪਰਮੇਸ਼ਰ ਇੱਕ ਇੱਕ ਜਨ ਤੇ ਖੁਦਾ ਬਰਕਤ ਦੇ, ਭਵਨ ਦੀਆਂ ਸਾਰੀਆਂ ਜ਼ਰੂਰਤਾਂ ਖੁਦਾ ਪੂਰੀਆਂ ਕਰੇ।
ਆਮੀਨ ਜੀਸਸ।
ਖੁਦਾ ਆਂਢ ਗੁਆਂਢ ਨੂੰ ਬਰਕਤ ਦੇ, ਖੁਦਾ ਮਹੱਲੇ ਨੂੰ ਬਰਕਤ ਦੇਵੇ, ਖੁਦਾ ਇਸਰਾਇਲ ਨੂੰ ਬਰਕਤ ਦੇ, ਖੁਦਾ ਪੂਰੇ ਇੰਡੀਆ ਨੂੰ, ਪੂਰੇ ਪੰਜਾਬ ਨੂੰ ਖੁਦਾ ਬਰਕਤ ਦੇਵੇ।
ਆਮੀਨ।
ਖੁਦਾ ਇਸ ਮਹੱਲੇ ਇਲਾਕੇ ਨੂੰ ਖੁਦਾ ਆਪਣੀ ਸ਼ਾਂਤੀ, ਆਪਣੇ ਆਨੰਦ ਨਾਲ ਭਰੇ।
ਆਮੀਨ।
ਖੁਦਾ ਆਂਢ ਗੁਆਂਢ ਨੂੰ ਬਰਕਤ ਦੇਵੇ, ਖੁਦਾ ਕਲੀਸਿਆਵਾਂ ਨੂੰ ਬਰਕਤ ਦੇ, ਬੰਦਿਸ਼ ਸ਼ਰਾਬ ਕਲੀਸਿਆ ਤੋਂ ਟੁੱਟਣ ਯਿਸੂ ਨਾਮ ਦੇ ਵਿੱਚ।
ਆਮੀਨ। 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 ਆਮੀਨ।
ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ।